ਕੱਲ ਮਾਮਲਾ ਸਾਹਮਣੇ ਆਇਆ ਸੀਗਾ, ਬੱਚਿਆਂ ਦਾ ਆਪਸੀ ਤਕਰਾਰ ਹੋਇਆ ਸੀ। ਪੁਲਿਸ ਨੇ ਇੱਕ ਜਿਹੜਾ ਉਹਨਾਂ ਦਾ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਨਵੀਂ ਸੋਚ ਸਾਹਮਣੇ ਲਿਆਂਦੀ ਹੈ, ਉਹਨਾਂ ਦੇ ਖਿਲਾਫ ਉਹਨਾਂ ਨੂੰ ਸਜ਼ਾ ਵੀ ਦਿੱਤੀ ਹੈ ਤੇ ਉਹਨਾਂ ਦਾ ਭਵਿੱਖ ਵੀ ਦੇਖਿਆ।
ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਜਿਹੜਾ ਉਹਨੇ ਦਰਿਆਦਿਲੀ ਦਿਖਾਈ, ਆਉਣ ਵਾਲਾ ਬੱਚਿਆਂ ਦਾ ਭਵਿੱਖ ਦੇਖਿਆ। ਛੋਟੀ ਜਿਹੀ ਗੱਲ ਪਿੱਛੇ ਬੱਚਿਆਂ ਦਾ ਭਵਿੱਖ ਕਿਸੇ ਹੋਰ ਪਾਸੇ ਨੂੰ ਬੱਚੇ ਚਲੇ ਜਾਂਦੇ ਆ। ਪੰਚਾਇਤਾਂ ਆਈਆਂ ਸੀ ਪਿੰਡਾਂ ਦੀਆਂ, ਜਿਹੜੇ ਬੱਚੇ ਸੀ ਉਹਦੇ ਪਰਿਵਾਰ ਆਏ ਵੇ ਆ, ਬੱਚਿਆਂ ਦਾ ਮਾਂ ਪਿਓ ਆਏ ਵੇ ਆ, ਸਾਰਿਆਂ ਨੇ ਇਹ ਸੋਚਿਆ ਵੀ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਾਸਤੇ ਵੀ ਇਹਨਾਂ ਦਾ ਭਵਿੱਖ ਹੈ ਜਿਹੜਾ, ਇੱਕ ਵਾਰੀ ਇਹਨੂੰ ਮਾਫ ਕੀਤਾ ਜਾਵੇ। ਇਸ ਕਰਕੇ ਇਹਨਾਂ ਨੂੰ ਮਾਫੀ ਦਿੱਤੀ ਹੈ ਜੀ ਤੇ ਨਾਲ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ ਹੈ ਵੀ ਇਹ ਬੱਚਿਆਂ ਤੋਂ ਦੋ ਤਿੰਨ ਘੰਟੇ ਸ਼ਾਮ ਨੂੰ ਟ੍ਰੈਫਿਕ ਦੇ ਨਾਲ ਸਮਾਜ ਦੇ ਕੰਮਾਂ ਦਾ ਇਹਨਾਂ ਨੂੰ ਇੱਕ ਦੋ ਹਫ਼ਤੇ ਇਹਨਾਂ ਦੇ ਨਾਲ ਕੰਮ ਕਰਾਵਾਂਗੇ, ਜਿਹਦੇ ਨਾਲ ਇਹਨਾਂ ਨੂੰ ਇਹਦੇ ਬਾਰੇ ਪਤਾ ਲੱਗੂਗਾ ਵੀ ਸਮਾਜ ਦੇ ਵਿੱਚ ਕਿੱਦਾਂ ਵਿਚਰਨਾ।
ਕਿਹੜੀ ਗੱਲੋਂ ਤਕਰਾਰ ਹੋਇਆ ਸੀ?
ਤਕਰਾਰ ਆਏ ਆ ਜੀ, ਪਰਿਵਾਰ ਤਾਂ ਸਾਰੇ ਜਿਹੜੇ ਬੱਚੇ ਆ ਜਿਨ੍ਹਾਂ ਦੇ ਸਾਰੇ ਪਰਿਵਾਰ ਇਹ ਕਹਿ ਰਹੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਗੱਲ ਦਾ।
ਸਕੂਲ ਮੈਨੇਜਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਹੋ ਜਿਹੀ ਨੌਬਤ ਆਵੇ ਤਾਂ ਮਾਂ ਪਿਓ ਨੂੰ ਜ਼ਰੂਰ ਦੱਸਿਆ ਜਾਵੇ ਕਿ ਤੁਹਾਡੇ ਬੱਚੇ ਕੋਈ ਇੱਥੇ ਹਰਕਤ ਕਰਦੇ ਆ, ਤਾਂ ਕਿ ਅਸੀਂ ਇਹਨਾਂ ਦਾ ਮਗਰਾ ਕਰਕੇ ਆਪਣੇ ਬੱਚਿਆਂ ਨੂੰ ਰੋਕ ਸਕੀਏ।
ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਇਹ ਫੈਸਲਾ ਵੀ ਇਹਨਾਂ ਤੇ ਇਹਨਾਂ ਨੂੰ ਬੱਚਿਆਂ ਦੀ ਫਿਊਚਰ ਨੂੰ ਦੇਖਦੇ ਹੋਏ ਕੋਈ ਨਾ ਮੁਕੱਦਮਾ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਇੱਕ ਕਮਿਊਨਿਟੀ ਤੌਰ ਤੇ ਸਜ਼ਾ ਜਿਹੜੀ ਵੀ ਅਸੀਂ ਸੱਤ ਦਿਨ ਲਈ ਇਹਨਾਂ ਨੂੰ ਟ੍ਰੈਫਿਕ ਪੁਲਿਸ ਦੇ ਨਾਲ ਅਟੈਚ ਕਰਾਂਗੇ ਵੀ ਜਿਹੜਾ ਇਹ ਆਪਦਾ ਡਿਸਿਪਲਿਨ ਭੰਗ ਕਰ ਚੁੱਕੇ ਨੇ ਤੇ ਉਹ ਇਹਨਾਂ ਦਾ ਬਹਾਲ ਕੀਤਾ ਜਾਏ।
ਤਾਂ ਬੀਤੇ ਕੱਲ ਇੱਕ ਸਕੂਲੀ ਬੱਚਿਆਂ ਦਾ ਆਪਸੀ ਤਕਰਾਰ ਹੋਇਆ ਸੀਗਾ, ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀਗੀ, ਤਾਂ ਉਸ ਨੂੰ ਲੈ ਕੇ ਅੱਜ ਪੁਲਿਸ ਨੇ ਉਹਨਾਂ ਬੱਚਿਆਂ ਨੂੰ ਵੀ ਨਾਲ ਲੈ ਕੇ ਆਂਦਾ ਸਿਟੀ ਥਾਣੇ ਦੇ ਵਿੱਚ ਤੇ ਨਾਲ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਬੁਲਾਇਆ ਗਿਆ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਦੀ ਸੋਚ ਇੱਕ ਵੱਖਰੀ ਸਾਹਮਣੇ ਆਈ ਹੈ ਕਿ ਪੁਲਿਸ ਨੇ ਉਹਨਾਂ ਬੱਚਿਆਂ ਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਬਜਾਏ ਉਹਨਾਂ ਬੱਚਿਆਂ ਦਾ ਭਵਿੱਖ ਦੇਖਿਆ ਹੈ। ਆਉਣ ਵਾਲਾ ਭਵਿੱਖ ਦੇਖਦੇ ਹੋਏ ਉਹਨਾਂ ਬੱਚਿਆਂ ਨੂੰ ਜਿਹੜਾ ਸੱਤ ਦਿਨ ਦੇ ਲਈ ਇੱਕ ਪੁਲਿਸ ਦੇ ਨਾਲ ਸਹਿਯੋਗ ਦੇਣ ਦੀ ਗੱਲ ਕਹੀ ਹੈ ਕਿ ਨਾਕਿਆਂ ਜਿੱਥੇ ਲੱਗਣਗੇ, ਪੁਲਿਸ ਦੇ ਨਾਕੇ ਹੋਣਗੇ, ਉੱਥੇ ਇਹ ਬੱਚੇ ਪੁਲਿਸ ਦਾ ਸਹਿਯੋਗ ਦੇਣਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚਿਆਂ ਦੀ ਸੋਚ ਉਹ ਪੁਲਿਸ ਦੇ ਨਾਲ ਸਹਿਮਤ ਹੋਵੇ, ਕਿਉਂਕਿ ਉਹਨਾਂ ਦਾ ਭਵਿੱਖ ਵੀ ਬਣਿਆ ਰਹੇ, ਤਾਂ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਮਹਿਸੂਸ ਵੀ ਹੋਵੇ ਜੇਕਰ ਅਸੀਂ ਗਲਤ ਕੰਮ ਕਰਾਂਗੇ ਤਾਂ ਸਾਡੇ ਖਿਲਾਫ ਕੋਈ ਨੁਕਸਾਨ ਹੋਊਗਾ। ਤਾਂ ਬੱਚਿਆਂ ਦੇ ਮਾਪਿਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਪੁਲਿਸ ਨੇ ਉਹਨਾਂ ਦੀ ਸੋਚ ਰੱਖੀ ਹੈ ਕਿਸ ਤਰੀਕੇ ਦੀ ਹੈ, ਉਹਨਾਂ ਦਾ ਕੀ ਕਹਿਣਾ ਹੈ। ਜਿਹੜਾ ਕੱਲ ਮਾਮਲਾ ਸਾਹਮਣੇ ਆਇਆ ਸੀਗਾ, ਬੱਚਿਆਂ ਦਾ ਆਪਸੀ ਤਕਰਾਰ ਹੋਇਆ ਸੀ, ਪੁਲਿਸ ਨੇ ਇੱਕ ਜਿਹੜਾ ਉਹਨਾਂ ਦਾ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਨਵੀਂ ਸੋਚ ਸਾਹਮਣੇ ਲਿਆਂਦੀ ਹੈ, ਉਹਨਾਂ ਦੇ ਖਿਲਾਫ ਉਹਨਾਂ ਨੂੰ ਸਜ਼ਾ ਵੀ ਦਿੱਤੀ ਹੈ ਤੇ ਉਹਨਾਂ ਦਾ ਭਵਿੱਖ ਵੀ ਦੇਖਿਆ।
ਹਾਂਜੀ, ਅਸੀਂ ਪਹਿਲਾਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਜਿਹੜਾ ਉਹਨੇ ਦਰਿਆਦਿਲੀ ਦਿਖਾਈ, ਆਉਣ ਵਾਲਾ ਬੱਚਿਆਂ ਦਾ ਭਵਿੱਖ ਦੇਖਿਆ ਵੀ ਕਈ ਵਾਰੀ ਛੋਟੀ ਜਿਹੀ ਗੱਲ ਪਿੱਛੇ ਬੱਚਿਆਂ ਦਾ ਭਵਿੱਖ ਕਿਸੇ ਹੋਰ ਪਾਸੇ ਨੂੰ ਬੱਚੇ ਚਲੇ ਜਾਂਦੇ ਆ। ਇਸ ਕਰਕੇ ਸਾਰੇ ਹੀ ਇੱਥੇ ਪੰਚਾਇਤਾਂ ਆਈਆਂ ਸੀ ਪਿੰਡਾਂ ਦੀਆਂ, ਜਿਹੜੇ ਬੱਚੇ ਸੀ ਉਹਦੇ ਪਰਿਵਾਰ ਆਏ ਵੇ ਆ, ਬੱਚਿਆਂ ਦਾ ਮਾਂ ਪਿਓ ਆਏ ਵੇ ਆ, ਸਾਰਿਆਂ ਨੇ ਇਹ ਸੋਚਿਆ ਵੀ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਾਸਤੇ ਵੀ ਇਹਨਾਂ ਦਾ ਭਵਿੱਖ ਹੈ ਜਿਹੜਾ, ਇੱਕ ਵਾਰੀ ਇਹਨੂੰ ਮਾਫ ਕੀਤਾ ਜਾਵੇ। ਇਸ ਕਰਕੇ ਇਹਨਾਂ ਨੂੰ ਮਾਫੀ ਦਿੱਤੀ ਹੈ ਜੀ ਤੇ ਨਾਲ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ ਹੈ ਇੱਕ ਵੀ ਇਹ ਬੱਚਿਆਂ ਤੋਂ ਦੋ ਤਿੰਨ ਘੰਟੇ ਸ਼ਾਮ ਨੂੰ ਟ੍ਰੈਫਿਕ ਦੇ ਨਾਲ ਸਮਾਜ ਦੇ ਕੰਮਾਂ ਦਾ ਇਹਨਾਂ ਨੂੰ ਇੱਕ ਦੋ ਹਫ਼ਤੇ ਇਹਨਾਂ ਦੇ ਨਾਲ ਕੰਮ ਕਰਾਵਾਂਗੇ, ਜਿਹਦੇ ਨਾਲ ਇਹਨਾਂ ਨੂੰ ਇਹਦੇ ਬਾਰੇ ਪਤਾ ਲੱਗੂਗਾ ਵੀ ਸਮਾਜ ਦੇ ਵਿੱਚ ਕਿੱਦਾਂ ਵਿਚਰਨਾ। ਪੁਲਿਸ ਪ੍ਰਸ਼ਾਸਨ ਦਾ ਅਸੀਂ ਦੁਬਾਰਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਇੱਕ ਨਵੀਂ ਦਰਿਆਦਿਲੀ ਦਿਖਾ ਕੇ ਤੇ ਆਪਣੇ ਸਮਾਜ ਦੇ ਵਿੱਚ ਵਧੀਆ ਪੈਦਾ ਕੀਤੀ।
ਕਿਹੜੀ ਗੱਲੋਂ ਤਕਰਾਰ ਹੋਇਆ ਸੀ ਇਹਨਾਂ ਦਾ?
ਤਕਰਾਰ ਆਏ ਆ ਜੀ, ਪਰਿਵਾਰ ਤਾਂ ਸਾਰੇ ਜਿਹੜੇ ਬੱਚੇ ਆ ਜਿਨ੍ਹਾਂ ਦੇ ਸਾਰੇ ਪਰਿਵਾਰ ਇਹ ਕਹਿ ਰਹੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਗੱਲ ਦਾ, ਕਿਉਂਕਿ ਕੁਛ ਤਾਂ ਜ਼ਿਮੀਂਦਾਰਾਂ ਦੇ ਬੱਚੇ ਆ ਜ਼ਿਆਦਾ ਪਿੰਡਾਂ ਤੋਂ ਆਉਂਦੇ ਆ, ਉਹ ਜ਼ਿਮੀਂਦਾਰ ਹੁਣ ਬਿਜੀ ਆ ਕਣਕਾਂ ਕੁਣਕਾਂ ਝੋਨਾ ਕਰਕੇ ਕਣਕ ਦੀ ਬਿਜਾਈ 'ਚ, ਤੇ ਇਹ ਕੋਈ ਸਕੂਲ ਦੇ ਵਿੱਚ ਇਹਨਾਂ ਦਾ ਕੋਈ ਵੈਲ ਵੁੱਲ ਫੇਅਰ ਦਾ ਕਹਿੰਦੇ ਸੀਗਾ ਸੀਗਾ ਕੋਈ ਰੌਲਾ ਰੂਲਾ ਉਹਦੇ ਪਿੱਛੇ, ਤੇ ਉਹ ਉਹਦੇ ਚੱਕਰ ਦੇ ਵਿੱਚ ਕਿਤੇ ਇਹ ਲੜੇ ਲੁੜੇ ਆ ਜੀ, ਆਹ ਗੱਲ ਸੀਗੀ।
ਹੁਣ ਜਾਣੀ ਕਿ ਖੁਸ਼ ਹੋ ਸਾਰੇ ਤੁਸੀਂ?
ਹਾਂਜੀ ਹਾਂਜੀ, ਖੁਸ਼ ਹਾਂ, ਬਸ ਠੀਕ ਹੈ ਜੀ। ਬੱਚਿਆਂ ਦਾ ਭਵਿੱਖ ਬਣ ਗਿਆ, ਚਲੋ ਕਿਰਾਂ।
ਹਾਂਜੀ, ਅਸੀਂ ਸੰਤੁਸ਼ਟ ਹਾਂ, ਪੁਲਿਸ ਕਾਰਵਾਈ ਤੋਂ ਬਹੁਤ ਖੁਸ਼ ਹਾਂ ਅਸੀਂ ਵੀ ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਬਚ ਗਿਆ, ਨਹੀਂ ਤਾਂ ਜੇ ਕੋਈ ਪਰਚਾ ਵਗੈਰਾ ਹੋ ਜਾਂਦਾ ਤਾਂ ਬੱਚਿਆਂ ਨੂੰ ਬਹੁਤ ਔਖਾ ਹੋ ਜਾਣਾ ਸੀ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਸਕੂਲ ਮੈਨੇਜਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਹੋ ਜਿਹੀ ਨੌਬਤ ਆਵੇ ਤਾਂ ਮਾਂ ਪਿਓ ਨੂੰ ਜ਼ਰੂਰ ਦੱਸਿਆ ਜਾਵੇ ਕਿ ਤੁਹਾਡੇ ਬੱਚੇ ਕੋਈ ਇੱਥੇ ਹਰਕਤ ਕਰਦੇ ਆ, ਤਾਂ ਕਿ ਅਸੀਂ ਇਹਨਾਂ ਦਾ ਮਗਰਾ ਕਰਕੇ ਆਪਣੇ ਬੱਚਿਆਂ ਨੂੰ ਰੋਕ ਸਕੀਏ।
ਖੁਸ਼ ਹੋ?
ਹਾਂ, ਖੁਸ਼ ਹਾਂ ਜੀ, ਖੁਸ਼ ਹਾਂ ਜਮਾਂ।
ਕਿਉਂਕਿ ਪੁਲਿਸ ਦਾ ਕਿਉਂ ਸਜ਼ਾ ਵੀ ਦੇ ਸਕਦੀ ਹੈ।
ਹਾਂ, ਦੇ ਸਕਦੇ, ਸਜ਼ਾ ਦੇ ਸਕਦੇ ਜੀ, ਕੋਈ ਸ਼ੱਕ ਨਹੀਂ। ਇਹਦਾ ਮੌਕੇ ਤੇ ਜਾ ਕੇ ਲੜਾਈ ਹੋਣ ਤੋਂ ਬਚਾ ਤਾ।
ਇਹ ਤਾਂ ਬੜੀ ਸੂਝ-ਬੂਝ ਦਾ ਕੰਮ ਹੈ ਜੀ, ਤੇ ਮੀਡੀਆ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਧੀਆ ਕਵਰੇਜ ਕਰਕੇ ਸਾਰੇ ਪਾਸੇ ਬਹੁਤ ਵਧੀਆ ਕੰਮ। ਤੇ ਡੀਐਸਪੀ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ, ਜਿੰਨੀ ਪੁਲਿਸ ਹੈਗੀ ਹੈ ਸਾਰੇ ਧੰਨਵਾਦ ਦੀ ਦੇ ਪਾਤਰ, ਤਾਂ ਕਿ ਬੱਚਿਆਂ ਦਾ ਭਵਿੱਖ ਉਹਨਾਂ ਨੇ ਬਚਾ ਲਿਆ, ਉਹਨਾਂ ਨੂੰ ਸਿੱਧੇ ਰਸਤੇ ਤੇ ਪਾ ਪਾ ਲਿਆ।
ਪਹਿਲੀ ਵਾਰ ਮੈਨੂੰ ਲੱਗਦਾ ਇਹ ਪੁਲਿਸ ਦੀ ਐਪ ਜੀ ਸੋਚ ਸਾਹਮਣੇ ਆਈ ਹੋਣੀ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਡੀਐਸਪੀ ਦਾ ਸਾਹਿਬ ਦਾ ਜੀ, ਜਿਨ੍ਹਾਂ ਨੇ ਮਾਫੀ ਦਿੱਤੀ ਕਿਰਾਂ ਤੇ ਬੱਚਿਆਂ ਨੂੰ ਸਮਝਾਇਆ ਜੀ।
ਮੈਂ ਨਾ ਸੂਝਵਾਨ ਅਫਸਰ ਹੈ,
ਬਹੁਤ ਧੰਨਵਾਦ।
ਸੂਝਵਾਨ ਅਫਸਰ ਹੈ ਜਿਨ੍ਹਾਂ ਨੇ ਬਹੁਤ ਦੂਰਅੰਦੇਸ਼ੀ ਵਰਤਦੇ ਹੋਏ ਬੱਚਿਆਂ ਦਾ ਭਵਿੱਖ ਬਚਾਇਆ। ਬਹੁਤ ਬਹੁਤ ਧੰਨਵਾਦੀ ਹੈ ਜੀ ਅਸੀਂ।
ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ, ਤਾਂ ਉਹਨਾਂ ਨੇ ਵੀ ਜਿਹੜਾ ਪੁਲਿਸ ਦੀ ਸੋਚ ਤੇ ਜਿਹੜੀ ਸਹਿਮਤੀ ਜਤਾਈ ਹੈ, ਸ਼ਲਾਘਾ ਕੀਤੀ ਹੈ ਕਿ ਉਹਨਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਜ਼ਰੂਰ ਦੇਖਿਆ, ਤੇ ਨਾਲ ਹੀ ਉਹਨਾਂ ਨੇ ਜਿਹੜਾ ਸਕੂਲ ਨੂੰ ਵੀ, ਜਿਹੜਾ ਸਕੂਲ ਦਾ ਪ੍ਰਸ਼ਾਸਨ ਉਹਨਾਂ ਨੂੰ ਵੀ ਕਿਹਾ ਕਿ ਜੇਕਰ ਕਿਤੇ ਨਾ ਕਿਤੇ ਬੱਚੇ ਸਾਡੀ ਗਲਤੀ ਕਰਦੇ ਆ ਤਾਂ ਸਾਡੇ ਜਿਹੜੇ ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇ, ਸਾਡੇ ਤੱਕ ਜਿਹੜੀ ਉਹ ਗੱਲ ਲਿਆਂਦੀ ਜਾਵੇ ਤਾਂ ਜੋ ਅਸੀਂ ਆਪਦੇ ਬੱਚਿਆਂ ਨੂੰ ਸਮਝਾ ਸਕੀਏ। ਤਾਂ ਗੱਲਬਾਤ ਕਰਾਂਗੇ ਡੀਐਸਪੀ ਤਰਲੋਚਨ ਸਿੰਘ ਭੁੱਲਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇਹ ਸੋਚ ਆਈ, ਬੱਚਿਆਂ ਦਾ ਭਵਿੱਖ ਵੀ ਵੇਖਿਆ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਜ਼ਾ ਵੀ ਅਜਿਹੀ ਦਿੱਤੀ ਜਾਵੇਗੀ ਕਿ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਕੰਮ ਨਾ ਕਰ ਸਕਣ। ਭੁੱਲਰ ਸਾਹਿਬ, ਇੱਕ ਕੱਲ੍ਹ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਬੱਚੇ ਆਵੇ ਦੀ ਵਿਵਾਦ ਉਹਨਾਂ ਦਾ ਪੈਦਾ ਹੋਇਆ ਸੀ, ਉਸ ਨੂੰ ਲੈ ਕੇ ਉਹਨਾਂ ਬੱਚਿਆਂ ਦਾ ਤੁਸੀਂ ਭਵਿੱਖ ਵੇਖਿਆ ਵੀ ਉਹਨਾਂ ਦਾ ਭਵਿੱਖ ਵੀ ਬਚਾਉਣਾ ਤਾਂ ਕਿਤੇ ਨਾ ਕਿਤੇ ਉਹ ਬੱਚਿਆਂ ਨੂੰ ਕੋਈ ਨਾ ਕੋਈ ਸਜ਼ਾ ਵੀ ਦੇਈਏ।
ਕੱਲ ਇੱਕ ਸਕੂਲ ਦੇ ਬਾਹਰ ਅ, ਬੱਚਿਆਂ ਦੀ ਲੜਾਈ ਹੋਣ ਲੱਗੀ ਸੀ, ਜਿਹੜਾ ਮੌਕੇ ਤੇ ਸਾਡੀ ਜਿਹੜੀ ਪੀਸੀਆਰ ਪਾਰਟੀ ਕਾਫੀ ਐਕਟਿਵ ਸੀ, ਉੱਥੇ ਪਹੁੰਚ ਗਈ ਤੇ ਉਸ ਲੜਾਈ ਨੂੰ ਅ, ਰੋਕਿਆ ਗਿਆ। ਤੇ ਉਸ ਦੌਰਾਨ ਜਦੋਂ ਪੀਸੀਆਰ ਪਾਰਟੀ ਪਹੁੰਚੀ ਹੈ ਤਾਂ ਇਹ ਉੱਥੋਂ ਅ, ਬੱਚੇ ਡਰਦੇ ਹੋਏ ਭੱਜ ਗਏ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ ਅ, ਥਾਣੇ ਲੈ ਆਏ ਸਿਟੀ ਵਨ 'ਚ ਤੇ ਜਿਹੜੀ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ, ਇਹਨਾਂ ਨੇ ਇਹ ਦੱਸਿਆ ਵੀ ਸਾਡੀ ਕੋਈ ਵੱਡੀ ਲੜਾਈ ਨਹੀਂ ਸੀ, ਛੋਟੀ ਜਿਹੀ ਇਸ਼ੂ ਤੋਂ ਹੀ ਇਹ ਆਪਸ ਵਿੱਚ ਝਗੜਾ ਕਰ ਰਹੇ ਸੀ। ਇਹਨਾਂ ਦੇ ਪਲੱਸ ਵਨ ਪਲੱਸ ਟੂ ਦੇ ਬੱਚਿਆਂ ਨੇ ਕੋਈ ਪਾਰਟੀ ਕਰਨੀ ਸੀ, ਪਾਰਟੀ ਦੌਰਾਨ ਇਹਨਾਂ ਦੇ ਦੋ ਗਰੁੱਪ ਬਣ ਗਏ ਤੇ ਉਸ ਕਰਕੇ ਇਹਨਾਂ ਦੀ ਆਪਸ 'ਚ ਇਸ ਇੱਥੋਂ ਤੱਕ ਤਕਰਾਰ ਪਹੁੰਚ ਗਈ, ਲੜਾਈ ਤੱਕ, ਪਰ ਉਹਨੂੰ ਅਸੀਂ ਟਾਲ ਦਿੱਤਾ ਗਿਆ। ਤੇ ਉਸ ਸੰਬੰਧ ਵਿੱਚ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਇਹ ਫੈਸਲਾ ਵੀ ਇਹਨਾਂ ਤੇ ਇਹਨਾਂ ਨੂੰ ਬੱਚਿਆਂ ਦੀ ਫਿਊਚਰ ਨੂੰ ਦੇਖਦੇ ਹੋਏ ਕੋਈ ਨਾ ਮੁਕੱਦਮਾ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਇੱਕ ਕਮਿਊਨਿਟੀ ਤੌਰ ਤੇ ਸਜ਼ਾ ਜਿਹੜੀ ਵੀ ਅਸੀਂ ਸੱਤ ਦਿਨ ਲਈ ਇਹਨਾਂ ਨੂੰ ਟ੍ਰੈਫਿਕ ਪੁਲਿਸ ਦੇ ਨਾਲ ਅਟੈਚ ਕਰਾਂਗੇ ਵੀ ਜਿਹੜਾ ਇਹ ਆਪਦਾ ਡਿਸਿਪਲਨ ਭੰਗ ਕਰ ਚੁੱਕੇ ਨੇ ਤੇ ਉਹ ਇਹਨਾਂ ਦਾ ਬਹਾਲ ਕੀਤਾ ਜਾਏ।
ਜਿਹੜਾ ਵੀਡੀਓ ਦੇ ਵਿੱਚ ਇਹਨਾਂ ਕੋਲੇ ਜੋ ਕੋਈ ਹਥਿਆਰ ਆ ਜਾਂ ਕੋਈ ਕੋਈ ਜਿਹੜੇ ਡੰਡੇ ਇਹਨਾਂ ਕੋਲੇ ਸਾਹਮਣੇ ਆ ਰਹੇ ਆ, ਉਹ ਕੀ ਸੀ, ਉਹ ਪਤਾ ਲੱਗਿਆ ਕੋਈ?
ਹਾਂ, ਉਹ ਇਹਨਾਂ ਬੱਚੇ ਇਹ ਬੱਚਿਆਂ ਨੇ ਆਪ ਹੀ ਅਰੇਂਜ ਕਰ ਲਏ ਤੇ ਇਹਨਾਂ ਦੀ ਹੁਣ ਇਹ ਵੀ ਪੁੱਛ ਕੇ ਚਾਹੀਏ ਵੀ ਇੱਕ ਦੂਜੇ ਨੂੰ ਡਰਾਉਂਦੇ ਨੇ ਵੀ ਹੈਗੇ ਤਾਂ ਉਹ ਦੂਜੇ ਵੀ ਪਾਸੇ ਸਟੂਡੈਂਟ ਸੀ, ਇਹ ਵੀ ਸਟੂਡੈਂਟ ਨੇ ਪਲੱਸ ਵਨ ਪਲੱਸ ਟੂ ਦੇ। ਇਹੋ ਜਿਹੀ ਗੱਲ ਤਾਂ ਨਹੀਂ ਸੀ ਵੀ ਇਹਨਾਂ ਨੇ ਕੋਈ ਉਹਨਾਂ 'ਤੇ ਵਾਰ ਕਰਨਾ ਸੀ, ਸਿਰਫ ਇੱਕ ਦੂਸਰੇ ਨੂੰ ਡਰਾਉਣ ਵਾਸਤੇ ਹੀ ਇੱਥੋਂ ਤੱਕ ਇਹ ਅੰਜਾਮ ਦੇਣ ਲੱਗ ਪਏ। ਪਰ ਇਹ ਆ ਵੀ ਸਾਡੀ ਪੁਲਿਸ ਐਕਟਿਵ ਸੀ, ਉਸ ਦੋ ਮਿੰਟ ਬਾਅਦ ਸਾਡਾ ਪੀ ਸੀ ਆਰ ਉੱਥੇ ਪਹੁੰਚ ਜਾਂਦੀ ਪਾਰਟੀ ਤੇ ਉਹ ਜਿਹੜੀ ਘਟਨਾ ਨਹੀਂ ਹੋਈ ਜਾਂ ਟਲ ਗਈ।
ਇੱਕ ਉੱਥੇ ਸਰਕਾਰੀ ਮੋਟਰਸਾਈਕਲ ਦਾ ਵੀ ਨੁਕਸਾਨ ਹੋਇਆ, ਉਸ ਨੂੰ ਲੈ ਕੇ ਵੀ ਕੋਈ ਕੋਈ ਉਹਨਾਂ ਨੂੰ ਬਖਸ਼ਤਾ ਬੱਚਿਆਂ ਨੂੰ ਫਿਰ ਤੁਸੀਂ?
ਹਾਂ, ਇਹਨਾਂ ਨੇ ਜਦੋਂ ਗੱਡੀ ਉੱਥੋਂ ਭਜਾਈ ਹੈ ਪੁਲਿਸ ਪਾਰਟੀ ਨੂੰ ਦੇਖ ਕੇ, ਤਾਂ ਉਹ ਜਿਹੜਾ ਸਾਡਾ ਪੀ ਸੀ ਆਰ ਮੋਟਰਸਾਈਕਲ ਸੀ ਉਹ ਸਾਈਡ 'ਤੇ ਖੜ੍ਹਾ ਸੀ, ਇਹਨਾਂ ਨੇ ਉਹਨੂੰ ਹਿੱਟ ਕੀਤਾ ਮੋਟਰਸਾਈਕਲ ਨੂੰ। ਹਾਂ, ਉਹ ਉਸ ਨੂੰ ਹੀ ਅਸੀਂ ਵਿੱਚ ਮਾਫੀ 'ਚ ਲਿਆਂਦਾ, ਕਿਉਂਕਿ ਇਹਨਾਂ ਦੇ ਫਿਊਚਰ ਨੂੰ ਦੇਖਦੇ ਹਾਂ, ਕਿਉਂ ਜੇ ਕੋਈ ਅਸੀਂ ਕਿਸੇ ਮੁਕੱਦਮੇ ਵੱਲ ਜਾਂਦੇ ਹਾਂ ਅਤੇ ਇਹਨਾਂ ਬੱਚਿਆਂ ਦਾ ਜਿਹੜਾ ਫਿਊਚਰ ਖਰਾਬ ਹੁੰਦਾ ਅਤੇ ਬੱਚਿਆਂ ਨੇ ਕਿਸੇ ਨੇ ਬਾਹਰ ਜਾਣਾ। ਪੇਰੈਂਟਸ ਵੱਲੋਂ ਵੀ ਸਾਨੂੰ ਅਪੀਲ ਕੀਤੀ ਗਈ, ਉਹਨਾਂ ਨੇ ਮਾਫੀ ਮੰਗੀ ਹੈ, ਜਿਹੜਾ ਐਡਮਿਨਿਸਟ੍ਰੇਸ਼ਨ ਹੈ ਸਕੂਲ ਦਾ ਉਹਨਾਂ ਉਹਨਾਂ ਵੱਲੋਂ ਵੀ ਵੀ ਇੱਕ ਵਾਰੀ ਇਹਨਾਂ ਨੂੰ ਮੌਕਾ ਦਿੱਤਾ ਜਾਏ। ਅਤੇ ਉਸ ਸੰਬੰਧ 'ਚ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਨੇ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈ ਸੁਧਰਨ ਵਾਸਤੇ। ਅਤੇ ਅਸੀਂ
ਯਾਨੀ ਕਿ ਇਹਨਾਂ ਦੇ ਭਵਿੱਖ ਨੂੰ ਵੇਖ ਕੇ ਸਾਰੀ ਜਿਹੜੀ ਤੁਹਾਡੇ ਪੁਲਿਸ ਦੇ ਤੁਹਾਡੇ ਸੀਨੀਅਰ ਅਫਸਰਾਂ ਦੇ ਮਨ ਦੇ ਵਿੱਚ ਇਹ ਸੋਚ ਆਈ ਫਿਰ?
ਹਾਂ, ਹਮੇਸ਼ਾ ਦੇਖੋ ਇਹ ਬੱਚੇ ਨੇ, ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕੀ ਕਰਨ ਜਾ ਰਹੇ ਹਾਂ ਅਤੇ ਇਸ ਦਾ ਆਉਣ ਵਾਲਾ ਇੰਜਾਮ ਕੀ ਨਿਕਲੇਗਾ, ਰਿਜ਼ਲਟ ਕੀ ਆਏਗਾ, ਅਤੇ ਉਹ ਇਸ ਵਾਸਤੇ ਇਸ ਚੀਜ਼ ਦਾ ਸਾਡਾ ਬਣਦਾ, ਸਾਡਾ ਫਰਜ਼ ਵੀ ਬਣਦਾ ਵੀ ਇਹਨਾਂ ਦੇ ਫਿਊਚਰ ਨੂੰ ਦੇਖਿਆ ਜਾਏ ਅਤੇ ਉਸ ਫਿਊਚਰ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਬਹੁਤ ਛੋਟੀ ਸਜ਼ਾ ਲਾਈ ਹੈ।
ਇਹਨਾਂ ਦੇ ਜਿਹੜੇ ਪੇਰੈਂਟਸ ਅੱਜ ਤੁਸੀਂ ਉਹਨਾਂ ਨੂੰ ਇੱਥੇ ਬੁਲਾਇਆ, ਜਿਹੜੇ ਇਹਨਾਂ ਦੇ ਫਾਦਰ ਸਾਹਿਬ ਇੱਥੇ ਪਹੁੰਚੇ ਆ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਆ ਜਾਂ ਹੋਰ ਰਿਸ਼ਤੇਦਾਰ ਆ, ਉਹ ਖੁਸ਼ ਹੈ ਇਸ ਤੁਹਾਡੀ ਜਿਹੜੀ ਸੋਚ ਤੋਂ?
ਹਾਂ, ਮੈਂ ਹਮੇਸ਼ਾ ਜਦੋਂ ਕਿ ਪੇਰੈਂਟਸ ਨੂੰ ਇਹ ਪਤਾ ਲੱਗਦਾ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਸਾਡੇ ਬੱਚੇ ਨੂੰ ਅਰੈਸਟ ਕੀਤਾ ਗਿਆ ਜਾਂ ਰੋਕਿਆ ਗਿਆ, ਅਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਸਾਡੇ ਬੱਚਾ ਇਸ ਲਾਈਨ 'ਤੇ ਚੱਲ ਪਿਆ ਹੈ, ਵੀ ਜਿਹੜੀ ਉਹਨਾਂ ਨੂੰ ਚੀਜ਼ ਦਾ ਨਹੀਂ ਪਤਾ ਸੀ ਬੱਚ ਕਿਉਂਕਿ ਪੇਰੈਂਟਸ ਤਾਂ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦੇ ਨੇ। ਅਤੇ ਮੈਂ ਪੇਰੈਂਟਸ ਨੂੰ ਵੀ ਅਪੀਲ ਕੀਤੀ ਵੀ ਹਾਂ ਵੀ ਸਾਨੂੰ ਸਿਰਫ ਇਹ, ਕਿਉਂਕਿ ਇਹ ਸਤਾਰਾਂ ਅਠਾਰਾਂ ਸਾਲ ਦੀ ਏਜ ਹੀ ਇਹੋ ਜਿਹੀ ਹੁੰਦੀ, ਸਾਨੂੰ ਹਮੇਸ਼ਾ ਹੀ ਆਪਣੇ ਬੱਚਿਆਂ ਦੇ ਪਿੱਛੇ ਨਿਗਰਾਨੀ ਰੱਖਣੀ ਚਾਹੀਦੀ ਹੈ, ਸਕੂਲ ਵਾਲਿਆਂ ਦਾ ਤਾਲਮੇਲ ਰੱਖਣਾ ਚਾਹੀਦਾ, ਕਿਉਂਕਿ ਕਿਸੇ ਟਾਈਮ ਵੀ ਇਸ ਏਜ 'ਚ ਬੱਚਾ ਗਲਤ ਸਟੈਪ ਲੈ ਸਕਦਾ ਅਤੇ ਉਹ ਪੇਰੈਂਟਸ ਨੇ ਮਹਿਸੂਸ ਕੀਤਾ ਵੀ ਹਾਂ ਵੀ ਸਾਡੇ ਵੱਲੋਂ ਕਿਤੇ ਨਾ ਕਿਤੇ ਕੋਈ ਨਲਾਇਕੀ ਰਹੀ ਹੈ ਵੀ ਅਸੀਂ ਬੱਚਿਆਂ ਦੇ ਪਿੱਛੇ ਜਾਂ ਸਕੂਲ ਨਾਲ ਤਾਲਮੇਲ ਨਹੀਂ ਰੱਖ ਸਕੇ।
ਸਰ, ਬਹੁਤ ਵਧੀਆ ਜਿਹੜੀ ਸੋਚ ਤੁਸੀਂ ਵੈਸੇ ਰੱਖੀ ਹੈ, ਚੰਗਾ ਬੱਚਿਆਂ ਦਾ ਭਵਿੱਖ ਸੋਚਿਆ ਤੁਸੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ? ਕਿਤੇ ਇਹ ਨਾ ਹੋਵੇ ਇਹ ਤੁਹਾਡਾ ਅੱਜ ਦਾ ਜਿਹੜਾ ਮੈਸੇਜ ਵੇਖ ਕੇ, ਅੱਜ ਦੀ ਸੋਚ ਨੂੰ ਵੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਫੇਰ ਅਗਾਂਹ ਆਵੇ ਦੀ ਲੜਨ, ਕਹਿੰਦੇ ਵੀ ਪੁਲਿਸ ਨੇ ਤਾਂ ਸਾਡਾ ਭਵਿੱਖ ਵੇਖ ਲੈਣਾ, ਸਾਨੂੰ ਕਿਹੜਾ ਕੋਈ ਸਜ਼ਾ ਦੇਣੀ ਹੈ। ਉਹਨਾਂ ਨੂੰ ਕੋਈ ਮੈਸੇਜ?
ਨਹੀਂ, ਇਸ ਤਰ੍ਹਾਂ ਨਹੀਂ ਉਸ ਵੀ ਹਮੇਸ਼ਾ ਲਈ ਇਹ ਕੋਈ ਇਸ ਤਰ੍ਹਾਂ ਕੋਈ ਬੱਚੇ ਕ੍ਰਾਈਮ ਨਹੀਂ ਛੇਤੀ ਕਰਦੇ, ਪਰ ਬਹੁਤ ਘੱਟ ਚਾਂਸ ਰੀਅਲੀ ਇਸ ਤਰ੍ਹਾਂ ਕੇਸ ਆਉਂਦਾ ਹੈ ਅਤੇ ਸਾਨੂੰ ਉੱਥੇ ਹਮੇਸ਼ਾ ਬੱਚਿਆਂ ਦੇ ਪੱਖ 'ਚ ਹੀ ਸਾਨੂੰ ਸੋਚਣਾ ਪੈਂਦਾ ਹੈ ਅਤੇ ਜੇ ਕੋਈ ਇਹੋ ਜਿਹੀ ਕੋਈ ਅੱਗੇ ਤੋਂ ਆਏਗੀ ਤਾਂ ਦੇਖਾਂਗੇ ਉਹਨਾਂ 'ਤੇ ਕੀ ਐਕਸ਼ਨ ਕਰਾਂਗੇ। ਵੀ ਅਸੀਂ ਸਾਰੇ ਸਮਾਜ 'ਚ ਜਾਂ ਫਰੀਦਕੋਟ ਦੇ ਸਕੂਲ 'ਚ ਬੱਚਿਆਂ ਦੇ ਸਕੂਲਾਂ ਵਾਲਿਆਂ ਨੂੰ ਅਤੇ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੇ ਕਿ ਆਪਦੇ ਬੱਚਿਆਂ 'ਤੇ ਨਿਗਰਾਨੀ ਰੱਖਣ, ਕਿਸ ਟਾਈਮ ਜਾਂਦੇ ਨੇ ਟਿਊਸ਼ਨ ਟਾਈਮ 'ਚ, ਕੀ ਸਾਡੇ ਬੱਚਿਆਂ ਕੋਲ ਕੋਈ ਪੈਸੇ ਹੈ ਐਕਸਟਰਾ ਤਾਂ ਨਹੀਂ ਅਸੀਂ ਦੇ ਰਹੇ ਜਿਸ ਨਾਲ ਉਹ ਕਿਸੇ ਸਾਈਡ 'ਤੇ ਗਲਤ ਵਰਤੋਂ ਕਰਨ ਉਹਨਾਂ ਪੈਸਿਆਂ ਦੀ।
ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਤਰਲੋਚਨ ਸਿੰਘ ਭੁੱਲਰ, ਡੀਐਸਪੀ ਫਰੀਦਕੋਟ। ਤਾਂ ਅੱਜ ਜਿਹੜੇ ਇਹਨਾਂ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਜੋ ਬੱਚਿਆਂ ਦੇ ਵਿੱਚ ਆਪਸੀ ਤਕਰਾਰ ਹੋਇਆ ਸੀ ਸਕੂਲਾਂ ਦੇ ਬੱਚਿਆਂ ਦੇ ਵਿੱਚ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਭਵਿੱਖ ਨੂੰ ਜ਼ਰੂਰ ਪੁਲਿਸ ਨੇ ਦੇਖਿਆ। ਉਹਨਾਂ ਦਾ ਭਵਿੱਖ ਦੇਖਦੇ ਹੋਏ ਪੁਲਿਸ ਨੇ ਸਿਰਫ ਤੇ ਸਿਰਫ ਉਹਨਾਂ ਨੂੰ ਇੱਕ ਸਜ਼ਾ ਦਿੱਤੀ ਹੈ। ਸਜ਼ਾ ਕੀ ਹੈ? ਸੱਤ ਦਿਨ ਦੇ ਲਈ ਉਹਨਾਂ ਨੇ ਜਿਹੜਾ ਪੁਲਿਸ ਦਾ ਸਹਿਯੋਗ ਕਰਨਾ, ਚੌਂਕਾਂ ਦੇ ਵਿੱਚ ਖੜ੍ਹ ਕੇ ਜਿਹੜਾ ਪੁਲਿਸ ਦਾ ਸਹਿਯੋਗ ਕਰਨਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਭਵਿੱਖ ਵੀ ਬਣਿਆ ਰਹੇ ਔਰ ਬੱਚਿਆਂ ਨੂੰ ਇਹ ਮਹਿਸੂਸ ਵੀ ਹੋਵੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗਲਤ ਨਾ ਕਰੀਏ। ਤਾਂ ਦੂਜੀ ਗੱਲ ਇਹਨਾਂ ਨੇ ਇੱਕ ਹੋਰ ਕਹੀ ਹੈ ਕਿ ਇਸ ਮੈਸੇਜ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚੇ ਹੈ ਇਹਨੂੰ ਲਾਈਟਲੀ ਨਾ ਲੈਣ, ਕਿਉਂਕਿ ਜੇਕਰ ਅਜਿਹਾ ਭਵਿੱਖ ਹੈ, ਅਸੀਂ ਅੱਜ ਅਸੀਂ ਬੱਚਿਆਂ ਦਾ ਵੇਖਿਆ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਕ੍ਰਾਈਮ ਕਰਨਗੇ ਜਾਂ ਕੋਈ ਵੱਡੀ ਅਪਡੇਟ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣਗੇ ਤਾਂ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੀ ਸੋਚ ਨੂੰ ਦੇਖਦੇ ਹੋਏ ਪੁਲਿਸ ਦੀ ਨੂੰ ਬੱਚੇ ਕਿੰਨੇ ਕੁ ਇਸ ਪੁਲਿਸ ਦੀ ਸੋਚ ਦੇ ਨਾਲ ਸਹਿਮਤ ਹੁੰਦੇ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।